ਗੱਲ ਕਰ ਰਹੇ ਹਾਂ ਇਤਿਹਾਸਕ ਗੁਰਦੁਆਰਾ ਭਾਈ ਸਾਲੋ ਜੀ ਦਾ, ਜੋ ਅੰਮ੍ਰਿਤਸਰ ਦੀਆਂ ਅੰਦਰੂਨ ਗਲੀਆਂ ਦੇ ਵਿੱਚ ਸਥਿਤ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਦਸ ਮਿੰਟ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਹੈਗਾ। ਚੌਦਾਂ ਅੱਸੂ ਨੂੰ ਬਾਬਾ ਜੀ ਦਾ ਇੱਥੇ ਜਨਮ ਉਤਸਵ ਬੜੇ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਇਸ ਜਗ੍ਹਾ ਤੇ ਚੌਦਾਂ ਅੱਸੂ ਨੂੰ ਬਾਬਾ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀਆਂ ਇਹ ਤਸਵੀਰਾਂ ਨੇ।
ਇਹ ਪਾਵਨ ਸਥਾਨ ਗੁਰਦੁਆਰਾ ਟੋਭਾ ਭਾਈ ਸਾਲੋ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਭਾਈ ਸਾਲੋ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅਨੰਨ ਸਿੱਧਕੀ ਸਿੱਖ ਹੋਏ ਹਨ। ਇਹਨਾਂ ਦਾ ਜਨਮ ਮਾਲਵੇ ਦੀ ਧਰਤੀ 'ਤੇ ਹੋਇਆ ਅਤੇ ਇਹ ਪਰਿਵਾਰ ਪਹਿਲਾਂ ਸਖੀ ਸਰਵਰ ਦਾ ਉਪਾਸ਼ਕ ਸੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਪਰਿਵਾਰ ਸਿੱਖ ਬਣ ਗਿਆ। ਜਦੋਂ ਗੁਰੂ ਸਾਹਿਬ ਜੀ ਨੂੰ ਇਹ ਸਾਰੀ ਵਿਥਿਆ ਪਤਾ ਲੱਗੀ ਤੇ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਅਤੇ ਇਸ ਪਾਵਨ ਸਥਾਨ 'ਤੇ ਪਹੁੰਚ ਕਰਕੇ ਵਰ ਦਿੱਤੇ, ਬਖਸ਼ਿਸ਼ਾਂ ਦਿੱਤੀਆਂ ਕਿ ਜੋ ਵੀ ਮਾਈ ਭਾਈ ਇਸ ਪਾਵਨ ਟੋਭੇ 'ਤੇ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਇਸ਼ਨਾਨ ਕਰੇਗਾ, ਉਹਨਾਂ ਨੂੰ ਇਸ ਪਾਵਨ ਸਥਾਨ ਤੋਂ ਬੱਚਿਆਂ ਦੀਆਂ, ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਹੋਇਆ ਕਰਨਗੀਆਂ। ਸੋਕੜੇ ਦੇ ਰੋਗੀ ਬੱਚੇ ਇਸ ਪਾਵਨ ਸਥਾਨ 'ਤੇ ਇਸ਼ਨਾਨ ਕਰਨ ਦੇ ਨਾਲ ਹਰੇ ਹੋਇਆ ਕਰਨਗੇ। ਜੋ ਵੀ ਮਾਈ ਭਾਈ ਜਿਸ ਵੀ ਕਿਸੇ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਉਹਨਾਂ ਦੀਆਂ ਉਹ ਭਾਵਨਾਵਾਂ ਪੂਰੀਆਂ ਹੋਣਗੀਆਂ।
ਇਸ ਵਕਤ ਅੰਦਰੂਨ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਇਤਿਹਾਸਕ ਸਥਾਨ ਦਿਖਾਵਾਂਗੇ, ਜਿੱਥੇ ਪਾਥੀਆਂ ਚੜਾਉਣ ਨਾਲ ਪੁੱਤਰ ਦੀ ਦਾਤ ਮਿਲਦੀ ਹੈ। ਇਸ ਟੋਭੇ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸੁੱਕੇ ਬੱਚੇ ਹਰੇ ਭਰੇ ਹੋ ਜਾਂਦੇ ਨੇ, ਤੰਦਰੁਸਤ ਹੋ ਜਾਂਦੇ ਨੇ। ਗੱਲ ਕਰ ਰਹੇ ਹਾਂ ਇਤਿਹਾਸਕ ਗੁਰਦੁਆਰਾ ਭਾਈ ਸਾਲੋ ਜੀ ਦਾ, ਜੋ ਅੰਮ੍ਰਿਤਸਰ ਦੀਆਂ ਅੰਦਰੂਨ ਗਲੀਆਂ ਦੇ ਵਿੱਚ ਸਥਿਤ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਦਸ ਮਿੰਟ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਹੈਗਾ। ਇਹ ਕੈਮਰਾ ਪਰਸਨ ਨੂੰ ਕਵਾਂਗਾ ਕਿ ਇੱਕ ਵਾਰ ਇਹ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਈਆਂ ਜਾਣ। ਸੋ ਅੰਦਰ ਲੈ ਕੇ ਚੱਲਦੇ ਹਾਂ। ਇਹ ਗੁਰਦੁਆਰਾ ਸਾਹਿਬ ਤੋਂ ਜਦੋਂ ਐਂਟਰ ਹੁੰਦੇ ਆ, ਖੱਬੇ ਹੱਥ ਜੋੜਾ ਘਰ ਆ। ਜੋੜੇ ਘਰ ਤੁਸੀਂ ਜੋੜੇ ਉਤਾਰ ਕੇ ਆਪਣੇ ਪੈਰ ਧੋ ਕੇ ਅੰਦਰ ਜਾਣਾ ਆ। ਸੱਜੇ ਹੱਥ ਤੁਹਾਨੂੰ ਇਤਿਹਾਸ ਜਿਹੜਾ ਆ ਉਹ ਲਿਖਿਆ ਹੋਇਆ ਮਿਲ ਜੇਗਾ। ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰ ਲਈਏ ਤਾਂ ਚੌਦਾਂ ਅੱਸੂ ਨੂੰ ਬਾਬਾ ਜੀ ਦਾ ਇੱਥੇ ਜਨਮ ਉਤਸਵ ਬੜੇ ਸ਼ਰਧਾ ਭਾਵਨਾਵਾਂ ਨਾਲ ਮਨਾਇਆ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਇਸ ਜਗ੍ਹਾ ਤੇ ਚੌਦਾਂ ਅੱਸੂ ਨੂੰ ਬਾਬਾ ਜੀ ਦਾ ਜਨਮ ਉਤਸਵ ਮਨਾਇਆ ਜਾਂਦਾ ਹੈ। ਸੋ ਇਹ ਗੁਰਦੁਆਰਾ ਸਾਹਿਬ ਦੀਆਂ ਇਹ ਤਸਵੀਰਾਂ ਨੇ। ਗੱਲਬਾਤ ਕਰਾਂਗੇ ਇੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਨੇ, ਇਤਿਹਾਸ ਜਿਹੜਾ ਆ ਉਹਨਾਂ ਕੋਲੋਂ ਜਾਣੂ ਕਰਦੇ ਹਾਂ।
ਬਾਬਾ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦਾ ਜ਼ਿਕਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸਥਾਨ ਗੁਰਦੁਆਰਾ ਟੋਭਾ ਭਾਈ ਸਾਲੋ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਭਾਈ ਸਾਲੋ ਜੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅਨੰਨ ਸਿੱਧਕੀ ਸਿੱਖ ਹੋਏ ਹਨ। ਇਹਨਾਂ ਦਾ ਜਨਮ ਮਾਲਵੇ ਦੀ ਧਰਤੀ 'ਤੇ ਹੋਇਆ ਅਤੇ ਇਹ ਪਰਿਵਾਰ ਪਹਿਲਾਂ ਸਖੀ ਸਰਵਰ ਦਾ ਉਪਾਸ਼ਕ ਸੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਇਹ ਪਰਿਵਾਰ ਸਿੱਖ ਬਣ ਗਿਆ।
ਮਾਤਾ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਤੋਂ ਉਪਰੰਤ ਵਾਪਸ ਆਪਣੇ ਨਗਰ ਨੂੰ ਚਲੇ ਗਏ। ਭਾਈ ਸਾਲੋ ਜੀ ਗੁਰੂ ਸਾਹਿਬ ਜੀ ਦੇ ਹਜ਼ੂਰ ਰਹਿ ਕੇ ਸੇਵਾ ਤੇ ਸਿਮਰਨ ਦੇ ਵਿੱਚ ਜੁਟ ਗਏ। ਜਦੋਂ ਗੁਰੂ ਸਾਹਿਬ ਜੀ ਨੇ ਇਸ ਸ਼ਹਿਰ ਦੇ ਵਿੱਚ ਬਵੰਜਾ ਤਰ੍ਹਾਂ ਦੇ ਕਿਰਤੀ ਲਿਆ ਕੇ ਵਸਾਉਣ ਦੀ ਯੋਜਨਾ ਬਣਾਈ, ਇਹ ਸਾਰੀ ਸੇਵਾ ਭਾਈ ਸਾਲੋ ਜੀ ਨੂੰ ਸੌਂਪੀ ਗਈ। ਭਾਈ ਸਾਹਿਬ ਜੀ ਨੇ ਬੜੇ ਯੋਜਨਾਬੱਧ ਤਰੀਕੇ ਦੇ ਨਾਲ ਇਸ ਸ਼ਹਿਰ ਦੇ ਵਿੱਚ ਬਵੰਜਾ ਤਰ੍ਹਾਂ ਦੇ ਕਿਰਤੀਆਂ ਅਤੇ ਵਪਾਰੀਆਂ ਨੂੰ ਲਿਆ ਕੇ ਵਸਾਇਆ। ਗੁਰੂ ਸਾਹਿਬ ਜੀ ਇਹਨਾਂ ਦੀ ਸੇਵਾ ਤੋਂ ਬਹੁਤ ਖੁਸ਼ ਹੋਏ ਤੇ ਇਹਨਾਂ ਨੂੰ ਸ਼ਹਿਰ ਦਾ ਮੁੱਖ ਪ੍ਰਬੰਧਕ ਥਾਪਿਆ। ਜਦੋਂ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਸਰੋਵਰ ਨੂੰ ਪੱਕਾ ਕਰਨ ਦੀ ਸੇਵਾ ਆਰੰਭ ਕੀਤੀ, ਇੱਟਾਂ ਤਿਆਰ ਕਰਨ ਵਾਸਤੇ ਆਵਿਆਂ ਦੇ ਵਿੱਚ ਵਰਤਿਆ ਜਾਣ ਵਾਲਾ ਬਾਲਣ ਮੁੱਕ ਜਾਣ ਤੇ ਭਾਈ ਸਾਲੋ ਜੀ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਬਾਲਣ ਇਕੱਠਾ ਕਰਨ ਵਾਸਤੇ ਗਏ। ਪਾਥੀਆਂ ਤੋਂ ਪੁੱਤਰ ਹੋਣ ਦਾ ਹੋਕਾ ਦਿੱਤਾ ਅਤੇ ਗੱਡਿਆਂ ਦੇ ਗੱਡੇ ਬਾਲਣ ਦੇ ਭਰ ਕੇ ਲੈ ਆਏ। ਜਦੋਂ ਗੁਰੂ ਸਾਹਿਬ ਜੀ ਨੂੰ ਇਹ ਸਾਰੀ ਵਿਥਿਆ ਪਤਾ ਲੱਗੀ ਤੇ ਗੁਰੂ ਸਾਹਿਬ ਜੀ ਬਹੁਤ ਪ੍ਰਸੰਨ ਹੋਏ ਅਤੇ ਇਸ ਪਾਵਨ ਸਥਾਨ ਤੇ ਪਹੁੰਚ ਕਰਕੇ ਵਰ ਦਿੱਤੇ, ਬਖਸ਼ਿਸ਼ਾਂ ਦਿੱਤੀਆਂ ਕਿ ਜੋ ਵੀ ਮਾਈ ਭਾਈ ਇਸ ਪਾਵਨ ਟੋਭੇ ਤੇ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਇਸ਼ਨਾਨ ਕਰੇਗਾ, ਉਹਨਾਂ ਨੂੰ ਇਸ ਪਾਵਨ ਸਥਾਨ ਤੋਂ ਬੱਚਿਆਂ ਦੀਆਂ, ਪੁੱਤਰਾਂ ਦੀਆਂ ਦਾਤਾਂ ਪ੍ਰਾਪਤ ਹੋਇਆ ਕਰਨਗੀਆਂ। ਸੋਕੜੇ ਦੇ ਰੋਗੀ ਬੱਚੇ ਇਸ ਪਾਵਨ ਸਥਾਨ ਤੇ ਇਸ਼ਨਾਨ ਕਰਨ ਦੇ ਨਾਲ ਹਰੇ ਹੋਇਆ ਕਰਨਗੇ। ਜੋ ਵੀ ਮਾਈ ਭਾਈ ਜਿਸ ਵੀ ਕਿਸੇ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰੇਗਾ, ਉਹਨਾਂ ਦੀਆਂ ਉਹ ਭਾਵਨਾਵਾਂ ਪੂਰੀਆਂ ਹੋਣਗੀਆਂ। ਹਰ ਸਾਲ ਚੌਦਾਂ ਅੱਸੂ ਨੂੰ ਬਾਬਾ ਜੀ ਦਾ ਜਨਮ ਉਤਸਵ ਇਸ ਪਾਵਨ ਸਥਾਨ ਤੇ ਬੜੀ ਸ਼ਰਧਾ ਭਾਵਨਾ ਅਤੇ ਸਤਿਕਾਰ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਆਸ-ਪਾਸ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਪਾਵਨ ਸਥਾਨ ਦੀ ਦੂਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਦਸ ਮਿੰਟ ਦੀ ਪੈਦਲ ਦੂਰੀ ਹੈ। ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਤੋਂ ਉਪਰੰਤ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਹੁੰਦਿਆਂ ਹੋਇਆਂ ਇਸ ਪਾਵਨ ਸਥਾਨ ਤੇ ਪਹੁੰਚਦੀਆਂ ਹਨ। ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਗੁਰਦੁਆਰਾ ਸਾਹਿਬ ਦੀ ਦੂਰੀ ਦਸ ਮਿੰਟ ਦੱਸੀ ਹੈ। ਕਿਸ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਹਿ ਲਈਏ ਇਲਾਕਾ ਹੈਗਾ ਹੈ, ਕਿੱਥੇ ਇਹ ਜਗ੍ਹਾ ਪੈਂਦੀ ਹੈ?
ਇਹ ਪਾਵਨ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਅਤੇ ਕਿਲ੍ਹਾ ਲੋਹਗੜ੍ਹ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਬੰਬੇ ਵਾਲੇ ਖੂਹ ਦੇ ਨਾਲ ਦੇ ਨਾਂ ਦੇ ਨਾਲ ਇਹ ਏਰੀਆ ਜਾਣਿਆ ਜਾਂਦਾ ਹੈ।
ਹੂੰ ਸੰਗਤਾਂ ਜੇਕਰ ਅ, ਆਉਂਦੀਆਂ ਨੇ ਇੱਥੇ ਤੇ ਵਰ ਜਿਵੇਂ ਦਿੱਤਾ ਜਾਂਦਾ ਹੈ ਕਿ ਚਾਲੀ ਦਿਨ ਲਗਾਤਾਰ ਉਹਨਾਂ ਨੂੰ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸੁੱਕੇ ਬੱਚੇ ਹਰੇ ਹੋ ਜਾਂਦੇ ਨੇ। ਸੋ ਇਹ ਵਰ ਬ- ਅ, ਬ- ਭਾਈ ਸਾਲੋ ਜੀ ਨੇ ਦਿੱਤਾ ਸੀ ਇਸ ਜਗ੍ਹਾ ਤੇ।
ਗੁਰੂ ਅਰਜਨ ਦੇਵ ਸਾਹਿਬ ਜੀ ਭਾਈ ਸਾਲੋ ਜੀ ਦੀ ਸੇਵਾ ਤੋਂ ਖੁਸ਼ ਹੋ ਕਰਕੇ ਇਸ ਸਥਾਨ ਤੇ ਪਹੁੰਚੇ ਸਨ। ਉਹਨਾਂ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਇਸ ਜਗ੍ਹਾ ਤੇ ਆਣ ਕੇ ਬਖਸ਼ਿਸ਼ਾਂ ਵਰਤਾਈਆਂ। ਜੋ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਆਣ ਕੇ ਇਸ ਟੋਭੇ ਤੇ ਇਸ਼ਨਾਨ ਕਰੇਗਾ, ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਹੋਇਆ ਕਰਨਗੀਆਂ। ਸੰਗਤਾਂ ਅੱਜ ਵੀ ਇਸ ਪਾਵਨ ਸਥਾਨ ਤੇ ਪਾਥੀਆਂ ਚੜ੍ਹਾ ਕੇ ਤੇ ਸ਼ਰਧਾ ਭਾਵਨਾ ਦੇ ਨਾਲ ਇਸ਼ਨਾਨ ਕਰਕੇ ਗੁਰੂ ਘਰੋਂ ਬੱਚਿਆਂ ਦੀਆਂ ਦਾਤਾਂ ਪ੍ਰਾਪਤ ਕਰਦੀਆਂ ਹਨ। ਸੋਕੜੇ ਦੇ ਰੋਗੀ ਬੱਚੇ ਜਿਹੜੇ ਉਹ ਹਰੇ ਹੁੰਦੇ ਹਨ।
ਠੀਕ।
ਤਾਂ ਬਿਲਕੁਲ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਜਾਣੂ ਕਰਵਾਇਆ, ਜਿੱਥੇ ਅੰਮ੍ਰਿਤਸਰ ਦੇ ਅੰਦਰੂਨ ਇਹ ਗੁਰਦੁਆਰਾ ਸਾਹਿਬ ਵਸਿਆ ਹੋਇਆ ਹੈ। ਕਈ ਇਤਿਹਾਸ ਇਸ ਗੁਰਦੁਆਰਾ ਸਾਹਿਬ ਨਾਲ ਜੁੜਦੇ ਨੇ। ਭਾਈ ਸਾਲੋ ਜੀ ਵੱਲੋਂ ਇਸ ਜਗ੍ਹਾ ਤੇ ਵਰ ਦਿੱਤਾ ਗਿਆ ਆ ਕਿ ਜੇਕਰ ਕੋਈ ਚਾਲੀ ਦਿਨ ਇਸ ਜਗ੍ਹਾ ਤੇ ਸੱਚੇ ਮਨੋਂ ਅਰਦਾਸਾਂ ਕਰਦਾ ਤਾਂ ਉਸ ਦੀਆਂ ਹਰ ਇੱਕ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਅਤੇ ਭਾਈ ਸਾਲੋ ਜੀ ਦਾ ਨਾਮ ਦਾ ਇੱਕ ਟੋਭਾ ਹੈਗਾ, ਜਿਸ ਦੇ ਵਿੱਚ ਕੋਈ ਸੁੱਕਾ ਬੱਚਾ ਇਸ਼ਨਾਨ ਕਰਦਾ ਤਾਂ ਹਰਿਆ ਭਰਿਆ ਤੰਦਰੁਸਤ ਹੋ ਜਾਂਦਾ। ਸੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਇੱਕ ਵਾਰ ਤੁਹਾਨੂੰ ਬਾਹਰ ਵੀ ਲੈ ਚੱਲਦੇ ਹਾਂ, ਜਿੱਥੇ ਦੁਕਾਨਦਾਰਾਂ ਵੱਲੋਂ ਪਾਥੀਆਂ ਦਿੱਤੀਆਂ ਜਾਂਦੀਆਂ ਅਤੇ ਇਸ ਜਗ੍ਹਾ ਨਾਲ ਇਹ ਵੀ ਇਤਿਹਾਸ ਜੁੜਦਾ ਹੈਗਾ ਕਿ ਜੇਕਰ ਇੱਥੇ ਪਾਥੀਆਂ ਚੜਾਉਂਦੇ ਹੋ ਤਾਂ ਉਹਦੇ ਬਦਲੇ ਤੁਹਾਨੂੰ ਪੁੱਤਰ ਦੀ ਦਾਤ ਜਿਹੜੀ ਆ ਉਹ ਪ੍ਰਾਪਤ ਹੁੰਦੀ ਹੈ। ਸੋ ਬਿਲਕੁਲ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦਿਖਾਵਾਂਗੇ। ਇਸ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਹੈਗੇ ਆ। ਸੋ ਇਹ ਇਤਿਹਾਸ ਜਿਹੜਾ ਆ ਇੱਕ ਵਾਰੀ ਉਹ ਵੀ ਸੰਗਤਾਂ ਨੂੰ ਦਿਖਾਇਆ ਜਾਵੇ ਕਿ ਸੰਗਤਾਂ ਜਿਹੜੇ ਨੇ ਉਹ ਪੜ੍ਹ ਕੇ ਇਤਿਹਾਸ ਬਾਰੇ ਜਾਣੂ ਹੋ ਸਕਣ। ਇਹ ਗੁਰਦੁਆਰਾ ਭਾਈ ਟੋਭਾ ਭਾਈ ਸਾਲੋ ਜੀ ਦੇ ਨਾਮ ਤੇ ਹੈਗਾ ਆ। ਅੰਦਰੂਨ ਅੰਮ੍ਰਿਤਸਰ ਦੀਆਂ ਗਲੀਆਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈਗਾ। ਜਦੋਂ ਵੀ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਆਉਂਦੀਆਂ ਨੇ, ਫਿਰ ਗੁਰੂ ਕੇ ਮਹਿਲ ਦਰਸ਼ਨ ਕਰਦੀਆਂ ਨੇ, ਉਸ ਤੋਂ ਬਾਅਦ ਇਸ ਅਸਥਾਨ ਤੇ ਵੀ ਪਹੁੰਚਦੀਆਂ ਨੇ। ਸੋ ਬਿਲਕੁਲ ਇੱਕ ਵਾਰ ਇਹ ਵੀ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਈਆਂ ਜਾਣ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਤੁਸੀਂ ਦੇਖ ਰਹੇ ਹੋਵੋਗੇ, ਉੱਥੇ ਸੇਵਾ ਕਰਦੇ ਭਾਈ ਸਾਲੋ ਜੀ ਨਜ਼ਰ ਆ ਰਹੇ ਨੇ। ਸੋ ਇਹ ਇਤਿਹਾਸ ਗੁਰਦੁਆਰਾ ਸਾਹਿਬ ਨਾਲ ਜੁੜਦਾ ਹੈ। ਕਾਫੀ ਸੰਗਤਾਂ ਜੋ ਇਹੋ ਜਿਹੇ ਇਤਿਹਾਸ ਤੋਂ ਵਾਂਝੇ ਹੈਗੀਆਂ ਨੇ, ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਇਹੋ ਜਿਹੇ ਇਤਿਹਾਸ ਤੋਂ ਸੰਗਤਾਂ ਨੂੰ ਵੱਧ ਤੋਂ ਵੱਧ ਜਾਣੂ ਕਰਵਾਇਆ ਜਾਵੇ। ਸੋ ਇੱਕ ਵਾਰ ਜੇਕਰ ਗੱਲ ਕਰਾਂ ਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਤੁਸੀਂ ਆਵੋਗੇ ਤਾਂ ਕਈ ਦੁਕਾਨਾਂ ਦੇ ਉੱਪਰ ਤੁਹਾਨੂੰ ਪਾਥੀਆਂ ਵਿਕਦੀਆਂ ਹੋਈਆਂ ਮਿਲਣਗੀਆਂ। ਸੋ ਜਿਵੇਂ ਆਪਾਂ ਚੱਲਦੇ ਹਾਂ, ਸਾਹਮਣੇ ਇੱਕ ਝਾਤ ਮਾਰੀਏ ਤਾਂ ਉੱਥੇ ਤੁਹਾਨੂੰ ਪਾਥੀਆਂ ਨਜ਼ਰ ਆਉਂਦੀਆਂ ਹੋਣਗੀਆਂ। ਸੋ ਪਾਥੀਆਂ ਤੋਂ ਭਾਵ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੇਕਰ ਤੁਸੀਂ ਪਾਥੀਆਂ ਦੇ ਨਾਲ ਫਲ ਭੇਟ ਕਰਦੇ ਹੋ, ਫਲ ਚੜਾਉਂਦੇ ਹੋ, ਤਾਂ ਉਹ ਤੁਹਾਨੂੰ ਇੱਕ ਪੁੱਤਰ ਦੀ ਦਾਤ ਜਿਹੜੀ ਆ ਉਹ ਇਸ ਜਗ੍ਹਾ ਤੋਂ ਮਿਲਦੀ ਹੈਗੀ ਆ। ਸੋ ਜ਼ਰੂਰ ਇੱਥੇ ਪੁਰਾਣੇ ਦੁਕਾਨਦਾਰ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਆਪਾਂ ਜਿਹੜੀ ਉਹ ਜ਼ਰੂਰ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਰਜਿੰਦਰ ਮਹਿਤਾ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਪਣੀ ਦੁਕਾਨ ਚਲਾਉਂਦੇ?
ਸਾਡੀ ਇਹ ਦੁਕਾਨ ਬਹੱਤਰ ਤਿਹੱਤਰ ਸਾਲ ਪੁਰਾਣੀ।
ਬਹੱਤਰ ਤਿਹੱਤਰ ਸਾਲ। ਇਸ ਜਗ੍ਹਾ ਤੇ ਭਾਈ ਸਾਲੋ ਜੀ ਦਾ ਟੋਭਾ ਆ, ਕਹਿੰਦੇ ਕਿ ਇੱਥੇ ਪਾਥੀਆਂ ਚੜਾਉਣ ਨਾਲ ਪੁੱਤਰ ਦੀ ਦਾਤ ਪ੍ਰਾਪਤ ਹੁੰਦੀ ਹੈ, ਉਹਦੇ ਬਾਰੇ।
ਹਾਂਜੀ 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 ਇੱਥੇ ਪਾਥੀਆਂ ਦਾ ਪੁੱਤਰ ਦਾ ਵਾੜਾ ਜੀ। ਪਾਥੀਆਂ ਲਿਆਉਣੀਆਂ ਪੈਂਦੀਆਂ, ਇੱਕ ਕੈਨੀ ਲੈਣੀ ਹੁੰਦੀ ਆ, ਨਾਲ ਫਲ ਲੈਣੇ ਹੁੰਦੇ ਆ। ਉਹ ਜਿਹੜਾ ਫਲ ਤੇ ਪ੍ਰਸ਼ਾਦ ਮਿਲਦਾ, ਫਲ ਖਾਣਾ, ਜਲ ਦਾ ਇਸ਼ਨਾਨ ਕਰਨਾ ਹੁੰਦਾ ਘਰ ਜਾ ਕੇ ਸਵਾ ਮਹੀਨਾ ਡੇਲੀ।
ਤੇ ਪਾਥੀਆਂ ਇੱਥੇ ਚੜਾਉਣੀਆਂ ਹੁੰਦੀਆਂ।
ਪਾਥੀਆਂ ਅੰਦਰ, ਪਾਥੀਆਂ ਤੇ ਲੰਗਰ ਬਣਦਾ। ਸਿਰਫ ਚਾਹ ਜਿਹੜੀ ਆ ਉਹ ਗੈਸ ਤੇ ਬਣਦੀ, ਬਾਕੀ ਜੋ ਇੱਥੇ ਲੰਗਰ ਬਣਦਾ ਸੰਗਰਾਂਦ, ਮੱਸਿਆ, ਹਰ ਸੰਡੇ ਉਹ ਸਾਰਾ ਇੱਥੇ ਬਣਦਾ।
ਜ਼ਿਕਰ ਇਹ ਹੁੰਦਾ ਕਿ ਇਸ ਜਗ੍ਹਾ ਤੇ ਜਦੋਂ ਭਾਈ ਸਾਲੋ ਜੀ ਆਏ ਸਨ, ਲੰਗਰ ਬਣਾਉਣ ਵਾਸਤੇ ਲੱਕੜਾਂ ਨਹੀਂ ਸੀਗੀਆਂ, ਫਿਰ ਉਹਨਾਂ ਨੇ ਪਿੰਡ ਦੇ ਵਿੱਚ ਜਾ ਕੇ ਹੋਕਾ ਲਗਾਇਆ ਸੀਗਾ ਕਿ ਬਾਲਣ ਲੈ ਕੇ, ਹਾਂ ਫਿਰ ਪਾਥੀਆਂ ਲੈ ਕੇ ਆਏ ਸੀ ਲੋਕ।
ਬਾਲਣ ਬਾਲਣ ਕਿੱਲਾ ਸੀ। ਹਾਂਜੀ ਹਾਂਜੀ ਇਹਨਾਂ ਨੇ ਹੋਕਾ ਲਾਤਾ ਸੀ, ਇੱਕ ਪਾਥੀ ਤੋਂ ਇੱਕ ਪੁੱਤਰ।
ਹੂੰ
ਉਹਦੇ ਤੋਂ ਫਿਰ ਇਹ ਸਾਰੀ ਪ੍ਰਥਾ ਚੱਲਦੀ ਪਈ ਜੀ। ਜਿੰਨੇ ਵੀ ਆਂਦੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਪਈ ਹੈ, ਕੋਈ ਖਾਲੀ ਨਹੀਂ ਜਾਂਦਾ ਇੱਥੋਂ।
ਲੇਟ ਸਵੇਰ ਭਾਵੇਂ ਕਿਸੇ ਲਈ ਹੋ ਜਾਏ, ਵੈਸੇ ਮੋਸਟਲੀ ਡੇਲੀ ਦਸ ਵੀਹ ਬੰਦੇ ਮੱਥਾ ਟੇਕਣ ਆ ਰਹੇ ਆ ਆਪਣੀ ਸੁਖਨਾ ਲਾਉਣ ਵਾਸਤੇ।
ਜੀ, ਧੰਨਵਾਦ ਜੀ, ਧੰਨਵਾਦ।
ਇੱਕ ਇੱਥੇ ਹੋਰ ਹੈਗਾ, ਜਿਹਦੇ ਕੋਈ ਸਕਿਨ ਪ੍ਰੋਬਲਮ ਹੈ, ਉਹਦੇ ਵਾਸਤੇ ਨਮਕ ਝਾੜੂ ਚੜ੍ਹਦਾ ਇੱਥੇ।
ਹਾਂਜੀ।
ਜੇ ਕਿਸੇ ਨੂੰ ਬਾਰ-ਬਾਰ ਬੁਖਾਰ ਹੁੰਦਾ, ਲਹਿੰਦਾ ਚੜ੍ਹਦਾ, ਉਹਦੇ ਵਾਸਤੇ ਵਾੜੀ ਦੀ ਕਥਾ ਸੁਣਾਉਂਦੇ ਆ।
ਵਾੜੀ ਦੀ ਕਥਾ।
ਹਾਂ, ਉਹਨੂੰ ਵਾੜੀ ਦਾ ਬੁਖਾਰ ਕਹਿੰਦੇ, ਉਹਦੀ ਕਥਾ ਸੁਣਾਈ ਜਾਂਦੀ।
ਠੀਕ ਹੈ।
ਉਹ ਨਾਲ ਕਥਾ ਨਾਲ ਹੀ ਬੰਦਾ ਠੀਕ ਹੋ ਜਾਂਦਾ।
ਵਾਹਿਗੁਰੂ ਵਾਹਿਗੁਰੂ। ਸੋ ਬਿਲਕੁਲ ਜਿਵੇਂ ਕਿਹਾ ਜਾਂਦਾ ਹੈ ਕਿ ਗੁਰਬਾਣੀ ਦੇ ਵਿੱਚ ਅਜਿਹੀਆਂ ਸ਼ਕਤੀਆਂ ਨੇ ਜੋ ਵਾਕਈ ਪੂਰੀਆਂ ਵੀ ਹੁੰਦੀਆਂ ਨੇ। ਸੋ ਇਸ ਜਗ੍ਹਾ ਤੇ ਪਾਥੀਆਂ ਦਾ ਜਿਹੜਾ ਪ੍ਰਸ਼ਾਦ, ਫਲ ਦਾ ਪ੍ਰਸ਼ਾਦ ਜਿਹੜਾ ਉਹ ਚੜਾਇਆ ਜਾਂਦਾ ਹੈ, ਪਾਥੀਆਂ ਦੇ ਉੱਪਰ ਲੰਗਰ ਤਿਆਰ ਕੀਤਾ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੀਆਂ ਇੱਕ ਵਾਰ ਬਾਹਰੋਂ ਤਸਵੀਰਾਂ ਦਿਖਾ ਦਿੰਦੇ ਹਾਂ। ਇਹ ਗੁਰਦੁਆਰਾ ਟੋਭਾ ਭਾਈ ਸਾਲੋ ਜੀ ਦਾ ਹੈ, ਜਿਸ ਸਥਾਨ ਤੇ ਸੰਗਤਾਂ ਚਾਲੀ ਦਿਨ ਜੇਕਰ ਸੱਚੇ ਮਨੋਂ ਆਉਂਦੀਆਂ ਨੇ ਤਾਂ ਉਹਨਾਂ ਦਾ ਹਰ ਇੱਕ ਜੋ ਮੂੰਹ ਮੰਗੀਆਂ ਮੁਰਾਦਾਂ ਨੇ ਉਹ ਪੂਰੀਆਂ ਹੁੰਦੀਆਂ ਨੇ, ਅਤੇ ਨਾਲ ਦੇ ਨਾਲ ਜੇਕਰ ਕੋਈ ਇੱਥੇ ਪੁੱਤਰ ਦੀ ਦਾਤ ਲੈਣਾ ਚਾਹੁੰਦਾ ਆ ਤਾਂ ਉਹ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਪਾਥੀਆਂ ਚੜਾ ਕੇ ਪੁੱਤਰ ਦੀ ਦਾਤ ਜਿਹੜੀ ਆ ਉਹ ਲੈ ਸਕਦਾ ਆ। ਸੋ ਮੈਨੂੰ ਦਿਓ ਇਜਾਜ਼ਤ, Simardeep Singh, daily desk T V ਦੇ ਲਈ ਅੰਮ੍ਰਿਤਸਰ।